ਮਿੱਤਰ ਪਿਆਰਿਓ, ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ ਚੱਲ ਰਿਹਾ ਹੈ ਔਰ ਉਹਨਾਂ ਦੇ ਮਰਨ ਵਰਤ ਨੂੰ ਛਡਾਉਣ ਦੇ ਲਈ ਕੋਸ਼ਿਸ਼ਾਂ ਸ਼ੁਰੂ ਹੋ ਚੁੱਕੀਆਂ ਨੇ ਔਰ ਸੰਯੁਕਤ ਕਿਸਾਨ ਮੋਰਚਾ ਦੇ ਆਗੂ ਅਵਤਾਰ ਸਿੰਘ ਮਹਿਮਾ ਆਪਣੇ ਨਾਲ ਨੇ। ਇਹਨਾਂ ਨੇ ਦੋ ਦਿਨ ਪਹਿਲਾਂ ਆਪਣੇ Live Sach TV ਤੇ ਬੇਨਤੀ ਕੀਤੀ ਸੀ ਕਿ ਅਕਾਲ ਤਖਤ ਸਾਹਿਬ ਡੱਲੇਵਾਲ ਸਾਹਿਬ ਦਾ ਮਰਨ ਵਰਤ ਛਡਾਵੇ, ਹੁਕਮਨਾਮਾ ਜਾਰੀ ਕਰੇ ਅਕਾਲ ਤਖਤ ਸਾਹਿਬ। ਔਰ ਜਗਜੀਤ ਸਿੰਘ ਡੱਲੇਵਾਲ ਇਹ ਕਹਿੰਦੇ ਸੀ ਕਿ ਬੀਜੇਪੀ ਸਰਕਾਰ ਤਾਂ ਕਿਸਾਨ ਆਗੂ ਨੂੰ ਮਾਰਨਾ ਹੀ ਚਾਹੁੰਦੀ ਹੈ, ਤਾਂ ਇਸ ਕਰਕੇ ਡੱਲੇਵਾਲ ਸਾਹਿਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਆਪਾਂ ਗੱਲ ਕਰਦੇ ਹਾਂ ਇਹਨਾਂ ਨੇ ਕੀ ਕੋਸ਼ਿਸ਼ਾਂ ਉਸ ਤੋਂ ਬਾਅਦ ਕੀਤੀਆਂ ਨੇ ਕਿ ਅਕਾਲ ਤਖਤ ਸਾਹਿਬ ਜਗਜੀਤ ਡੱਲੇਵਾਲ ਦਾ ਮਰਨ ਵਰਤ ਛਡਾਵੇ। ਅਵਤਾਰ ਸਿੰਘ ਜੀ, ਤੁਸੀਂ ਉਸ ਦਿਨ ਆਪਣੇ ਚੈਨਲ ਦੇ ਉੱਪਰ ਇਹ ਗੱਲ ਕੀਤੀ ਕਿ ਅਕਾਲ ਤਖਤ ਸਾਹਿਬ ਹੁਕਮਨਾਮਾ ਜਾਰੀ ਕਰਕੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਛਡਾਵੇ, ਪਰ ਉਸ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਤੁਸੀਂ ਕੀ ਕੋਸ਼ਿਸ਼ਾਂ ਕੀਤੀਆਂ ਨੇ ਕਿ ਅਕਾਲ ਤਖਤ ਸਾਹਿਬ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਕਿੱਦਾਂ ਛਡਾਵੇ, ਤੁਸੀਂ ਕੀ ਕੋਸ਼ਿਸ਼ ਕੀਤੀ ਹੈ?
ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬ ਵਾਸੀਆਂ ਨੂੰ। ਅਸੀਂ ਆਜ਼ਾਦ ਜੀ, ਸਭ ਤੋਂ ਪਹਿਲਾਂ ਜਦੋਂ ਅਸੀਂ ਵੇਖਿਆ ਕਿ ਸਰਕਾਰ ਜਿਹੜੀ ਜਿਹੜੀ ਬਿਲਕੁਲ ਪਰਵਾਹ ਨਹੀਂ ਕਰ ਰਹੀ, ਕੇਂਦਰ ਦੀ ਬੀਜੇਪੀ ਸਰਕਾਰ ਔਰ ਪੰਜਾਬ ਸਰਕਾਰ, ਇਹਨਾਂ ਦਾ ਇੱਕ ਵੀ ਬਿਆਨ ਨਹੀਂ ਆਇਆ ਜਗਜੀਤ ਸਿੰਘ ਡੱਲੇਵਾਲ ਬਾਰੇ, ਖਾਸ ਕਰਕੇ ਬੀਜੇਪੀ ਦਾ, ਕਿ ਉਹਨੂੰ ਬਚਾਉਣਾ ਚਾਹੀਦਾ ਜਾਂ ਉਹਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ, ਉਲਟਾ ਸੁਪਰੀਮ ਕੋਰਟ ਤੇ ਸੁੱਟਤੀ। ਤਾਂ ਉਹਦੇ ਦੌਰਾਨ ਫਿਰ ਅਸੀਂ ਇਹ ਗੱਲ ਲੈ ਕੇ ਆਏ ਸੀ ਵੀ ਹੁਣ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਿਹੜਾ ਜਾਰੀ ਹੋਣਾ ਚਾਹੀਦਾ ਕਿ ਸਾਡੇ ਆਗੂ ਜਿਹੜਾ ਲਗਭਗ ਚਾਰ ਪੰਜ ਦਹਾਕਿਆਂ ਤੋਂ ਉਹਨੇ ਸਾਰੀ ਉਮਰ ਲਾ ਦਿੱਤੀ, ਉਹ ਬਚਾ ਰਿਹਾ ਕਿਸਾਨੀ ਲਈ, ਉਮਰ ਲਾ ਕੇ ਬੈਠਾ, ਅੱਜ ਉਹਦੀ ਜਿਹੜੀ ਕੀਮਤੀ ਜਾਨ ਉਹ ਅਜਾਈ ਨਹੀਂ ਜਾਣੀ ਚਾਹੀਦੀ। ਤਾਂ ਅਸੀਂ ਇੱਕ ਸੁਝਾਅ ਤੁਹਾਡੇ ਚੈਨਲ ਰਾਹੀਂ ਸਾਰੇ ਪੰਜਾਬ ਦੇ ਲੋਕਾਂ ਕੋਲ ਰੱਖਿਆ, ਪੋਲੀਟੀਕਲ ਪਾਰਟੀਆਂ, ਧਾਰਮਿਕ ਸੰਸਥਾਵਾਂ, ਸਮਾਜਿਕ ਸੰਸਥਾਵਾਂ ਕੋਲੇ, ਕਿ ਹੁਣ ਇੱਕੋ ਇੱਕ ਵਧੀਆ ਤਰੀਕਾ ਸਾਡੇ ਕੋਲ ਇਹ ਆ ਵੀ ਸਾਡੀ ਜਿਹੜੀ ਸਰਵਉੱਚ ਅਦਾਲਤ ਆ, ਸਰਵਉੱਚ ਅਕਾਲ ਤਖਤ ਸਾਹਿਬ ਜਿਹੜਾ, ਉੱਥੋਂ ਹੁਕਮਨਾਮਾ ਜਾਰੀ ਹੋਣਾ ਚਾਹੀਦਾ। ਲੋਕਾਂ ਨੇ ਸੁਝਾਅ ਤਾਂ ਆਏ ਨੇ ਪਰ ਕੋਈ ਵੀ ਪਹਿਲ ਕਦਮੀ ਇਸ ਤੇ ਨਹੀਂ ਕੀਤੀ। ਤਾਂ ਫਿਰ ਅਸੀਂ ਸਮਝਦੇ ਵੀ ਕਿ ਸਾਡੀ ਜ਼ਿੰਮੇਵਾਰੀ ਬਣਦੀ ਆ, ਆਪਣੇ ਇੱਕ ਕਹਾਵਤ ਆ ਵੀ ਜਿਹੜਾ ਬੋਲੇ ਉਹੀ ਕੁੰਡਾ ਖੋਲੇ। ਤਾਂ ਅਸੀਂ ਪੰਜਾਬ ਦੀ ਇਸ ਜਿਹੜਾ ਆਗੂ ਹੈ, ਕਿਸਾਨ ਆਗੂ, ਇੱਕ ਵੱਡਾ ਆਗੂ ਹੈ, ਉਹਦੀ ਕੀਮਤੀ ਜਾਨ ਬਚਾਉਣ ਦੇ ਲਈ ਅਸੀਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਨੇ। ਅਸੀਂ ਅੱਜ ਹੀ ਕੋਸ਼ਿਸ਼ਾਂ ਕਰ ਰਹੇ ਹਾਂ, ਜਿਹੜੇ ਸਾਡੇ ਸਰਬੱਤ ਖਾਲਸਾ ਵੱਲੋਂ ਥਾਪੇ ਜਥੇਦਾਰ ਨੇ ਧਿਆਨ ਸਿੰਘ ਜੀ ਮੰਡ, ਉਹਨਾਂ ਨੂੰ ਅਸੀਂ ਮਿਲਾਂਗੇ, ਉਹਨਾਂ ਨੂੰ ਅਪੀਲ ਕਰਾਂਗੇ, ਐਸਜੀਪੀਸੀ ਦੇ ਰਾਹੀਂ ਚੁਣੇ ਹੋਏ ਨੁਮਾਇੰਦਿਆਂ ਰਾਹੀਂ ਅਸੀਂ ਪ੍ਰਧਾਨ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰਾਂਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਸਮਾਂ ਲਿਆ ਜਾ ਸਕੇ ਔਰ ਉਹਨਾਂ ਨੂੰ ਅਪੀਲ ਕੀਤੀ ਜਾ ਸਕੇ ਕਿ ਸਾਡੇ ਇਸ ਜਿਹੜਾ ਕੀਮਤੀ ਆਗੂ ਆ, ਜਿਹਨੇ ਸੰਘਰਸ਼ਾਂ ਦੇ ਵਿੱਚ ਜਿਹਨੇ ਸੈਂਕੜੇ ਨਹੀਂ ਹਜ਼ਾਰਾਂ ਸੰਘਰਸ਼ ਲੜੇ ਨੇ, ਜਿੱਤੇ ਨੇ, ਔਰ ਪੰਜਾਬ ਦੀ ਜਿਹੜੀ ਕਿਸਾਨੀ ਆ, ਕਿਸਾਨੀ ਅੰਦਰ ਪਰਤਾਂ ਇੱਕ ਵੱਡੀ ਜਿਹੜੀ ਧਿਰ ਕਿਸਾਨੀ ਦਾ ਉਹ ਨੁਮਾਇੰਦਾ ਹੈਗਾ, ਉਸ ਨੁਮਾਇੰਦੇ ਦੀ ਕੀਮਤੀ ਜਾਨ ਬਚਾਈ ਜਾਣੀ ਚਾਹੀਦੀ। ਸਾਡਾ ਹੀਰਾ ਜਿਹੜਾ ਸਰਕਾਰ ਦੀ ਬੇਰੁਖੀ ਕਰਕੇ ਰੋਲਣਾ ਨਹੀਂ ਚਾਹੀਦਾ, ਉਹਦੀ ਜਾਨ ਨਹੀਂ ਜਾਣੀ ਚਾਹੀਦੀ। ਸੋ ਉਹਦੇ ਲਈ ਅਸੀਂ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਕਰਨੀਆਂ, ਅੱਜ ਤੋਂ ਅੱਜ ਤੋਂ ਨਹੀਂ, ਅਸੀਂ ਕੱਲ੍ਹ ਤੋਂ ਸ਼ੁਰੂ ਕਰਤੀਆਂ ਨੇ, ਅੱਜ ਅਸੀਂ ਇਹਨੂੰ ਜਿਹੜਾ ਪ੍ਰੈਕਟੀਕਲੀ ਜਿਹੜਾ ਅਸੀਂ ਲੈ ਕੇ ਆਵਾਂਗੇ ਜੀ।
ਦੇਖੋ, ਤੁਸੀਂ ਇੱਕ ਗੱਲ ਬਹੁਤ ਵੱਡੀ ਕਹੀ ਆ ਉਸ ਦਿਨ ਵੀ ਆਪਣੇ ਚੈਨਲ ਤੇ, ਅੱਜ ਵੀ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਤਾਂ ਚਾਹੁੰਦੀ ਆ ਕਿ ਡੱਲੇਵਾਲ ਮਰ ਜੇ।
ਜੀ,
ਤੁਸੀਂ ਕਿਸ ਆਧਾਰ ਤੇ ਇਹ ਗੱਲ ਕਹਿ ਰਹੇ ਹੋ ਵੀ ਬੀਜੇਪੀ ਚਾਹੁੰਦੀ ਆ ਕਿ ਡੱਲੇਵਾਲ ਸਾਹਿਬ ਨੂੰ ਮਰ ਜਾਵੇ?
ਦੇਖੋ, ਮੈਂ ਪਹਿਲਾਂ ਵੀ ਕਿਹਾ, ਸਰਕਾਰ ਸਰਕਾਰਾਂ ਜਦੋਂ ਮਰਨ ਵਰਤਨ ਤੋਂ ਹੁੰਦਾ ਸੀ ਕਿ ਸਰਕਾਰ ਨੂੰ ਰੱਖਤਾ, ਸਰਕਾਰ ਨੂੰ ਡਰ ਪਾਵੇ ਭਾਈ ਜੇ ਇਸ ਆਗੂ ਦੀ ਜਾਂ ਇਸ ਵਿਅਕਤੀ ਦੀ ਸ਼ਖਸੀਅਤ ਦੀ ਜਾਨ ਚਲੀ ਗਈ ਤਾਂ ਸਾਡੇ ਤੇ ਸਾਨੂੰ ਬੈਕਫੁੱਟ ਤੇ ਜਾਣਾ ਪਏਗਾ। ਮਰਨ ਵਰਤਨ ਤੇ ਬੈਠਣ ਦੇ ਦੌਰਾਨ ਕੇਂਦਰ ਦੀ ਸਰਕਾਰ ਨੇ ਉਹ ਤਿੰਨ ਕਾਨੂੰਨ ਜਿਹੜੇ ਆਪਾਂ ਰੱਦ ਕਰਾ ਕੇ ਉਹਦਾ ਪੂਰੇ ਦਾ ਪੂਰਾ ਖਰੜਾ ਭੇਜ ਦਿੱਤਾ ਔਰ ਬਾਂਹ ਮਰੋੜ ਲਈ ਸੂਬਿਆਂ ਦੀ ਕਿ ਇਹਨੂੰ ਲਾਗੂ ਕਰੋ। ਯਾਨੀ ਉਹ ਪਰਵਾਹ ਨਹੀਂ ਕਰਦੇ, ਉਹ ਕਹਿੰਦੇ ਤੁਸੀਂ ਮਰਨਾ ਮਰੋ, ਖਪਣਾ ਖੱਪ ਜਾਵੋ, ਅਸੀਂ ਤਾਂ ਆਪਦੀ ਗੱਲ ਤੋਂ ਪਿੱਛੇ ਨਹੀਂ ਹਟਦੇ, ਅਸੀਂ ਲਾਗੂ ਕਰਾਂਗੇ। ਦੂਸਰਾ ਮੈਂ ਇੱਕ ਗੱਲ ਹੋਰ ਕਹੀ ਜੇ ਸਾਰਿਆਂ ਵੀਰਾਂ ਨੂੰ ਯਾਦ ਹੋਵੇ, ਮੈਂ ਕਿਹਾ ਸੀ ਕਿ ਡੱਲੇਵਾਲ ਸਾਹਿਬ ਜਿਸ ਧੜੇ 'ਚ ਜਾ ਵੜੇ ਉਹ ਆਰਐਸਐਸ ਬੀਜੇਪੀ ਦਾ ਧੜਾ। ਹੁਣ ਤੁਸੀਂ ਦੇਖੋ ਡੱਲੇਵਾਲ ਸਾਹਿਬ ਤਾਂ ਬਹਿ ਗਏ, ਹੁਣ ਉਹ ਕੁਝ ਬੋਲ ਨਹੀਂ ਸਕਦੇ, ਉਹਨਾਂ ਨੇ ਆਪਣੇ ਆਪ ਨੂੰ ਦਾਅ ਤੇ ਲਾਤਾ ਕਿ ਜਿਹੜੇ ਫੋਰਮ ਦੇ ਵਿੱਚ ਬੈਠੇ ਆ ਉੱਥੇ ਕੋਈ ਸਿਆਣਾ ਹੈ ਨਹੀਂਗਾ ਕਿ ਸਾਡੇ ਘਰੇ ਕੋਈ ਜੀ ਬਿਮਾਰ ਹੋ ਜੇ ਅਸੀਂ ਭੱਜਦੇ ਆ ਵੀ ਸਾਡੇ ਜੀ ਨੂੰ ਕੁਝ ਹੋ ਨਾ ਜਾਏ, ਔਰ ਉਹ ਜਿਹੜੀ ਲੀਡਰਸ਼ਿਪ ਹੈ ਉਹ ਉਹ ਕੋਈ ਬਿਆਨ ਨਹੀਂ ਦੇ ਰਹੀ, ਉਹ ਬੈਠੀ ਦੇਖ ਰਹੀ ਹੈ। ਤਾਂ ਇੱਥੋਂ ਇਹ ਸਾਫ਼ ਹੈ ਵੀ ਬੀਜੇਪੀ ਜਿਹੜੀ ਜਿਹੜੀ ਬੀਜੇਪੀ ਆਰਐਸਐਸ ਆ ਜਿਹਨੇ ਫਸਾ ਲਿਆ ਬੁਰੀ ਤਰ੍ਹਾਂ ਨਾਲ ਸਾਡੇ ਇਸ ਆਗੂ ਨੂੰ, ਉਹ ਮਾਰ ਦੇ ਤੁਲੀ, ਉਹ ਚਾਹੁੰਦੀ ਹੈ ਮਰ ਜਾਵੇ ਤੇ ਇਹ ਲੋਕ ਆਗੂ ਰਹਿਤ ਹੋ ਜਾਣ। ਸਾਨੂੰ ਬੀਜੇਪੀ ਆਗੂ ਰਹਿਤ ਕਰਕੇ ਸਾਡੀਆਂ ਜ਼ਮੀਨਾਂ ਖੋਹਣੀਆਂ ਚਾਹੁੰਦੀ ਆ। ਸੋ ਇਹ ਪੁਖਤਾ ਸਬੂਤ ਆ ਵੀ ਸਾਡੇ ਸੰਘਰਸ਼ ਦੇ ਦੌਰਾਨ ਹੀ ਉਹਨਾਂ ਨੇ ਧੱਕੇ ਜਿਹੜੇ ਕਾਨੂੰਨ ਫੇਰ ਲੈ ਆਂਦੇ ਸਾਡੇ ਉੱਤੇ। ਜੀ
ਦੇਖੋ, ਤੁਸੀਂ ਇਹ ਕਹਿ ਰਹੇ ਹੋ ਕਿ ਡੱਲੇਵਾਲ ਸਾਹਿਬ ਜਦੋਂ ਹੁਣ ਮਰਨ ਵਰਤੇ ਬੈਠੇ ਨੇ ਤਾਂ ਤੁਸੀਂ ਇੱਕ ਵੱਡਾ ਦੋਸ਼ ਵੀ ਨਾਲ ਲਾ ਰਹੇ ਹੋ ਕਿ ਉਹ ਬੀਜੇਪੀ ਵਾਲੇ ਧੜੇ ਦੇ ਨਾਲ ਖੜੇ ਨੇ।
ਜੀ
ਬੀਜੇਪੀ ਵਾਲੇ ਧੜੇ ਨਾਲ ਉਹ ਕਿਵੇਂ ਖੜੇ ਨੇ, ਇਹਦਾ ਕੀ ਪ੍ਰਮਾਣ ਹੈ?
ਦੇਖੋ, ਜਿਹੜਾ ਜਿਹੜਾ ਮੈਂ ਪਹਿਲਾਂ ਵੀ ਕਹਿੰਦਾ ਗੈਰ ਰਾਜਨੀਤਿਕ ਮੋਰਚਾ ਬਣਿਆ ਜਦੋਂ ਇਕੱਠੇ ਸੀ ਸਾਰੇ ਤਾਂ ਸਾਰੇ ਇੱਕ ਦੂਜੇ ਦੇ ਫਿਕਰ ਕਰਦੇ ਸੀ। ਹੁਣ ਜਦੋਂ ਉਹ ਜਿਹੜੇ ਧੜੇ 'ਚ ਚਲੇ ਗਏ ਨੇ, ਜਿੱਥੇ ਸ਼ਿਵ ਕੁਮਾਰ ਕੱਕਾ, ਯਾਰ ਮੈਂ ਤਾਂ ਬੋਲ ਬੋਲ ਜਿਹੜਾ ਗੋਵਿੰਦਾਚਾਰੀਆ ਜਿਨ੍ਹਾਂ ਦਾ ਆਗੂ ਹੈ, ਜਿਹੜਾ ਸ਼ਰੇਆਮ ਆਰਐਸਐਸ ਦਾ ਬੰਦਾ ਹੈ, ਉਹਦੇ ਉਹਦੀ ਗੱਲ ਮੰਨਣ ਵਾਲਾ, ਉਹਦੇ ਰਾਹ ਤੇ ਚੱਲਣ ਵਾਲਾ ਸ਼ਿਵ ਕੁਮਾਰ ਕੱਕਾ ਖੁਦ ਕਿਉਂ ਨਹੀਂ ਬਹਿੰਦਾ ਉਹ ਭੁੱਖ ਹੜਤਾਲ ਤੇ? ਅਭਿਮਨਿਊ ਕੋਹਾੜ ਕਿਉਂ ਨਹੀਂ ਬਹਿੰਦਾ? ਉਹਨੂੰ ਮਰਨ ਵਰਤੇ ਬਿਠਾ ਰੱਖਿਆ, ਆਪ ਸੱਜ ਕੇ ਬੈਠੇ ਨੇ। ਔਰ ਲੋਕਾਂ ਨੂੰ ਕਿ ਆ ਜਾਓ ਵੀ ਆ ਜਾਓ ਖਨੌਰੀ ਤੇ ਆ ਜਾਓ। ਕੀ ਕਰੀਏ ਖਨੌਰੀ ਜਾ ਕੇ ਮੈਨੂੰ ਦੱਸੋ? ਤਮਾਸ਼ਾ ਵੇਖੀਏ ਵੀ ਕਦੋਂ ਡੱਲੇਵਾਲ ਸਾਹਿਬ ਮਰਦੇ ਤੇ ਕਦੋਂ ਚੁੱਕ ਕੇ ਜਾਈਏ?
ਨਹੀਂ, ਤੁਸੀਂ ਖਨੌਰੀ ਨਹੀਂ ਜਾ ਰਹੇ, ਫਿਰ ਨਹੀਂ ਜਾਓਗੇ ਖਨੌਰੀ?
ਦੇਖੋ, ਸਾਡੇ ਡਾਕਟਰ ਸਾਹਿਬ ਪਹਿਲਾਂ ਵੀ ਜਾ ਆਏ ਆ, ਏਕਤਾ ਕਮੇਟੀ ਚੱਲ ਰਹੀ ਆ, ਸਾਡੇ ਪ੍ਰਧਾਨ ਜੀ ਉਸਦੇ ਮੈਂਬਰ ਆ, ਅਸੀਂ ਏਕਤਾ ਕਰ ਰਹੇ ਆ, ਸਾਡੇ ਜਥੇ ਵੀ ਜਾ ਰਹੇ ਆ, ਪਰ ਅਸੀਂ ਸਿਰਫ ਤਮਾਸ਼ਬੀਨ ਬਣ ਨਹੀਂ ਜਾਵਾਂਗੇ ਉੱਥੇ। ਅਸੀਂ ਕੋਸ਼ਿਸ਼ਾਂ ਕਰਾਂਗੇ, ਉਹ ਤਮਾਮ ਉਹਨਾਂ ਲੋਕਾਂ ਨੂੰ ਮਿਲਾਂਗੇ, ਤਮਾਮ ਉਹਨਾਂ ਲੋਕਾਂ ਨੂੰ ਲਿਆਵਾਂਗੇ ਕਿ ਡੱਲੇਵਾਲ ਸਾਹਿਬ ਨੂੰ ਬਚਾਇਆ ਜਾਵੇ ਇਸ ਤੇ। ਇਹ ਨਹੀਂ ਹੁਣ ਕੀ ਹੋ ਰਿਹਾ, ਜਾਂ ਤਾਂ ਦੱਸੋ ਵੀ ਭਾਈ ਆ ਕੇ ਅਸੀਂ ਆਹ ਬਾਰਡਰ ਤੋੜ ਦਾਂਗੇ, ਜਾਂ ਅਸੀਂ ਬੀਜੇਪੀ ਦੇ ਉਹਨੂੰ ਘੇਰ ਲਾਂਗੇ ਜਾਂ ਉਹਨੂੰ ਘੇਰ ਲਾਂਗੇ। ਬਸ ਇਹ ਕਿਹਾ ਜਾ ਰਿਹਾ ਵੀ ਆ ਜਾਓ ਖਨੌਰੀ ਆ ਜਾਓ। ਤੇ ਖਨੌਰੀ ਤੋਂ ਜੇ ਹੁਣ ਅਸੀਂ ਕੋਈ ਸੱਦਾ ਦਈਏ, ਜੇ ਅਸੀਂ ਦਈਏ ਤੇ ਕਹਿਣਗੇ ਇਹ ਕੌਣ ਹੁੰਦੇ ਸੱਦਾ ਦੇਣ ਵਾਲੇ, ਅਸੀਂ ਬੈਠੇ ਆ ਤੇ ਤੁਸੀਂ ਕੀ ਕਰ ਰਹੇ ਹੋ? ਤੁਸੀਂ ਸਾਡੇ ਆਗੂ ਨੂੰ ਮਰਨ ਵਰਤੇ ਬਿਠਾ ਕੇ ਉਹਨੂੰ ਉਹਦਾ ਇੱਕ ਇੱਕ ਸਾਹ ਨਿਕਲਦਾ ਵੇਖ ਰਹੇ ਹੋ। ਸੋ ਅਸੀਂ ਤਮਾਸ਼ਬੀਨ ਨਹੀਂ ਬਣਾਂਗੇ, ਅਸੀਂ ਲਗਾਤਾਰ ਕੋਸ਼ਿਸ਼ਾਂ ਕਰਾਂਗੇ, ਹਰ ਉਹ ਬੂਹਾ ਖੜਕਾਵਾਂਗੇ ਜਿੱਥੋਂ ਸਾਨੂੰ ਉਮੀਦ ਹੋਊਗੀ ਕਿ ਭਾਈ ਆਹ ਵਿਅਕਤੀ, ਆਹ ਸੰਸਥਾ ਸਾਡੇ ਇਸ ਆਗੂ ਦੀ ਜਾਨ ਬਚਾ ਸਕਦੀ ਆ, ਉਹ ਬੂਹਾ ਖੜਕਾਵਾਂਗੇ, ਤਮਾਸ਼ਬੀਨ ਨਹੀਂ ਬਣਾਂਗੇ।
ਨਹੀਂ, ਹੁਣ ਤੁਸੀਂ ਫਿਰ ਅਕਾਲ ਤਖਤ ਸਾਹਿਬ ਤੱਕ ਇੱਕ ਤਾਂ ਜਥੇਦਾਰ ਹੋ ਗਏ ਨਾ ਜਿਹੜੇ ਸਰਬੱਤ ਖਾਲਸਾ ਨੇ ਥਾਪੇ ਸੀ, ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ, ਧਿਆਨ ਸਿੰਘ ਮੰਡ, ਤੁਸੀਂ ਕਿਹਾ ਅਸੀਂ ਅੱਜ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਹੁਕਮਨਾਮਾ ਜਾਰੀ ਕਰਨ। ਫਰਜ਼ ਕਰੋ ਉਹ ਨਹੀਂ ਤੁਹਾਨੂੰ ਮਿਲਦੇ ਜਾਂ ਹੁਕਮਨਾਮਾ ਜਾਰੀ ਨੂੰ, ਫਿਰ ਤੁਸੀਂ ਜਿਹੜੇ ਅਕਾਲ ਤਖਤ ਸਾਹਿਬ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਥਾਪੇ ਹੋਏ ਜਥੇਦਾਰ ਨੇ ਰਘਬੀਰ ਸਿੰਘ, ਉਹਨਾਂ ਨੂੰ ਵੀ ਮਿਲਣ ਦਾ ਕੋਈ ਯਤਨ ਕਰੋਗੇ?
ਦੇਖੋ, ਅਸੀਂ ਹਰ ਉਸ ਵਿਅਕਤੀ ਤੱਕ ਪਹੁੰਚ ਕਰਾਂਗੇ। ਸਾਡਾ ਬਜ਼ੁਰਗ ਹੈ ਉਹ, ਸਾਡਾ ਆਗੂ ਹੈ, ਸਾਡੇ ਬਾਪ ਦੀ ਉਮਰ ਦਾ ਹੈ। ਅਸੀਂ ਉਹਦੀ ਜਾਨ ਬਚਾਉਣ ਲਈ ਹਰ ਬੂਹਾ ਖੜਕਾਵਾਂਗੇ, ਚਾਹੇ ਉਹ ਸਰਬੱਤ ਖਾਲਸਾ ਦਾ ਜਥੇਦਾਰ ਹੋਣ ਧਿਆਨ ਸਿੰਘ ਮੰਡ ਜੀ। ਜੇ ਉਹ ਉਹ ਮੈਨੂੰ ਉਮੀਦ ਆ ਕਿ ਉਹ ਸੁਲਝੇ ਹੋਏ ਵਿਅਕਤੀ ਨੇ, ਉੱਥੇ ਜਾ ਕੇ ਬੋਲ ਕੇ ਵੀ ਆਏ ਨੇ, ਫਿਕਰ ਵੀ ਕਰਕੇ ਆਏ ਨੇ। ਔਰ ਉਸ ਤੋਂ ਬਾਅਦ ਐਸਜੀਪੀਸੀ ਦੇ ਰਾਹੀਂ ਜੇ ਐਸਜੀਪੀਸੀ ਸੁਖਬੀਰ ਵਾਸਤੇ ਇਜਲਾਸ ਸੱਦ ਸਕਦੀ ਆ ਤਾਂ ਐਸਜੀਪੀਸੀ ਜਗਜੀਤ ਸਿੰਘ ਡੱਲੇਵਾਲ ਜਿਹੜਾ ਕਿਸਾਨੀ ਨੂੰ ਬਚਾਉਣ ਲਈ, ਕਿਉਂਕਿ ਸੁਖਬੀਰ ਬਾਦਲ ਨੇ ਕਿਸਾਨੀ ਨੂੰ ਨਹੀਂ ਬਣਾਇਆ, ਕਿਸਾਨਾਂ ਨੇ ਸੁਖਬੀਰ ਬਾਦਲ ਨੂੰ ਬਣਾਇਆ ਸੀ, ਕਿਸਾਨਾਂ ਨੇ ਅਕਾਲੀ ਦਲ ਨੂੰ ਬਣਾਇਆ ਸੀ। ਜੇ ਉਹ ਕਿਸਾਨਾਂ ਲਈ ਕਿਉਂ ਨਹੀਂ ਸੱਦ ਸਕਦੀ? ਇਸ ਤੋਂ ਵੀ ਅੱਗੇ ਅਸੀਂ ਇਸ ਤੋਂ ਵੀ ਅੱਗੇ ਜਾਵਾਂਗੇ। ਅਸੀਂ ਇਹਨਾਂ ਨੂੰ ਕਹਾਂਗੇ ਅਕਾਲੀ ਦਲ ਨੂੰ ਵੀ ਤੁਸੀਂ ਕਿਉਂ ਨਹੀਂ ਸੰਘਰਸ਼ ਛੇੜਦੇ। ਅਸੀਂ ਪੰਜਾਬ ਸਰਕਾਰ ਤੱਕ ਪਹੁੰਚ ਕਰਾਂਗੇ, ਇਜਲਾਸ ਸੱਦ ਕੇ ਨਵੇਂ ਜਿਹੜੇ ਡਰਾਫਟ ਆ ਰਹੇ ਇਹਨਾਂ ਨੂੰ ਰੱਦ ਕਰੋ। ਪਹਿਲਾਂ ਵੀ ਕਿਹਾ, ਹੁਣ ਵੀ ਕਹਾਂਗੇ। ਅਸੀਂ ਕਾਂਗਰਸ ਦੇ ਪ੍ਰਧਾਨ ਰਾਜੇ ਵੜਿੰਗ ਨੂੰ ਵੀ ਮਿਲਾਂਗੇ ਕਿ ਤੁਸੀਂ ਤਮਾਸ਼ਾ ਵੇਖ ਰਹੇ ਹੋ ਬੈਠੇ, ਤੁਸੀਂ ਕਹਿੰਦੇ ਜਦੋਂ ਸਾਡੇ ਕੋਲੇ ਆਉਣੇ ਹੋ ਸਾਨੂੰ ਕਹਿੰਦੇ ਵੋਟਾਂ ਪਾ ਦਿਓ, ਅਸੀਂ ਤੁਹਾਡੇ ਸਾਰੇ ਮਸਲੇ ਹੱਲ ਕਰ ਦਾਂਗੇ, ਤੇ ਹੁਣ ਕਿਉਂ ਤਮਾਸ਼ਾ ਵੇਖ ਰਹੇ ਹੋ? ਪੂਰੇ ਭਾਰਤ 'ਚ ਤੁਹਾਡੀ ਪਾਰਟੀ ਆ, ਸੰਸਦ ਤੁਸੀਂ ਬੈਠੇ ਹੋ, ਨੜਿਨਵੇਂ ਸੀਟਾਂ ਆ, ਇੰਡੀਆ ਗੱਠਜੋੜ ਦੇ ਨਾਲ ਢਾਈ ਸੌ ਤਿੰਨ ਸੌ ਸੀਟਾਂ ਤੁਸੀਂ ਲੈ ਕੇ ਬੈਠੇ ਹੋ ਤੇ ਮੂੰਹ ਵੇਖ ਰਹੇ ਹੋ ਸਾਡਾ। ਯਾਰ ਸਾਡਾ ਆਗੂ ਮਰ ਰਿਹਾ, ਸਰਕਾਰ ਗੱਲ ਨਹੀਂ ਸੁਣਦੀ, ਤੇ ਤੁਸੀਂ ਅੱਜ ਫਿਰ ਕੀ ਕਰ ਰਹੇ ਹੋ? ਜੇ ਅੱਜ ਤੁਸੀਂ ਸਾਡੇ ਲਈ ਕੁਝ ਨਹੀਂ ਕਰਦੇ, ਕੱਲ ਨੂੰ ਅਸੀਂ ਤੁਹਾਡੇ ਮਗਰ ਕਿਉਂ ਜਾਈਏ? ਸੋ ਅਸੀਂ ਉਹਦੇ ਕੋਲ ਵੀ ਜਾਵਾਂਗੇ ਕਿ ਤੂੰ ਭਾਈ ਸੰਘਰਸ਼ ਛੇੜ ਇਹਦੇ ਲਈ, ਆਪਦੀ ਪਾਰਟੀ ਨੂੰ ਕਹਿ ਸੰਘਰਸ਼ ਛੇੜਨ ਲਈ, ਔਰ ਜਿੰਨੇ ਜਿੱਥੋਂ ਵੀ ਸਾਡੇ ਆਗੂ ਦੀ ਜਾਨ ਬਚ ਸਕਦੀ, ਕਿਉਂਕਿ ਅਸੀਂ ਇਹ ਸਮਝਦੇ ਹਾਂ ਅਸੀਂ ਉਸ ਕੌਮ ਦੇ ਜਿਹੜੇ ਪੈਰੋਕਾਰ ਆ ਜਿਹੜੇ ਲੜ ਕੇ ਜੂਝ ਕੇ ਮਰਦੀ ਆ, ਔਰ ਅੱਜ ਸ਼ਹੀਦੀਆਂ ਦੇ ਦਿਨ ਵੀ ਚੱਲ ਰਹੇ ਨੇ। ਤੁਸੀਂ ਵੇਖੋ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡਣਾ ਸੰਗਤ ਦੀ ਮੰਗ ਕੇ ਮੰਨ ਕੇ, ਚਮਕੌਰ ਦੀ ਗਲੀ 'ਚ ਚਾਲੀ ਸਿੰਘਾਂ ਨਾਲ ਲੜਨਾ, ਪੁੱਤ ਸ਼ਹੀਦ ਕਰਾ ਲੈਣੇ, ਔਰ ਫਿਰ ਪੰਜ ਪਿਆਰਾਂ ਦੀ ਅਰਦਾਸ, ਜਦੋਂ ਪੰਜ ਪਿਆਰਿਆਂ ਨੇ ਹੁਕਮ ਲਾਇਆ ਵੀ ਗੁਰੂ ਸਾਹਿਬ ਕਿਲੇ ਨੂੰ ਛੱਡ ਜਾਓ ਤਾਂ ਉਹਨਾਂ ਨੇ ਛੱਡਿਆ, ਔਰ ਜਫਰਨਾਮਾ ਲਿਖਿਆ ਤੇ ਬੰਦਾ ਸਿੰਘ ਬਹਾਦਰ ਨੂੰ ਫਿਰ ਭੇਜਿਆ ਤੇ ਆ ਕੇ ਲੜੇ। ਅਸੀਂ ਅਸੀਂ ਇਸ ਕਰਕੇ ਚਾਹੁੰਦੇ ਹਾਂ ਸਾਡੇ ਆਗੂ ਦੀ ਜਿਹੜਾ ਅਗਵਾਈ ਕਰ ਉਹਦੀ ਜਾਨ ਨਹੀਂ ਜਾਣੀ ਚਾਹੀਦੀ। ਅਕਾਲ ਤਖਤ ਸਾਹਿਬ ਜਾਂ ਪੰਜ ਪਿਆਰੇ ਜੋ ਵੀ ਸੰਸਥਾਵਾਂ ਨੇ ਉਹ ਹੁਕਮ ਲਾ ਕੇ ਜਾਨ ਬਚਾਉਣ, ਕਿਉਂਕਿ ਸਰਕਾਰ ਤੋਂ ਉਮੀਦ ਹੈ ਨਹੀਂ। ਸਰਕਾਰ ਕਹਿੰਦੀ ਅਸੀਂ ਤਾਂ ਕਾਨੂੰਨ ਲਾਗੂ ਕਰਾਂਗੇ, ਅਸੀਂ ਤਾਂ ਤੁਹਾਡੀ ਜ਼ਮੀਨ ਖੋਵਾਂਗੇ। ਸਰਕਾਰ ਦੇ ਦੋਵੇਂ ਕੰਮ ਇੱਕੋ ਇੱਕੋ ਟਾਈਮ ਹੋ ਰਹੇ ਨੇ, ਉਹ ਕਾਨੂੰਨ ਵੀ ਲਾਗੂ ਕਰ ਰਹੇ ਨੇ, ਉਹ ਸਾਨੂੰ ਆਗੂ ਰਹਿਤ ਵੀ ਕਰ ਰਹੇ ਨੇ। ਸੋ ਸਾਡੇ ਆਗੂ ਦੀ ਜਾਨ ਬਚਾਉਣਾ ਸਾਡਾ ਫਰਜ਼ ਹੈ, ਸਾਨੂੰ ਪੀੜ ਇਸ ਗੱਲ ਦੀ। ਸੋ ਅਸੀਂ ਹਰ ਉਸ ਬੂਹੇ ਤੱਕ ਖੜਕਾਵਾਂਗੇ ਜਿਹਦੇ ਨਾਲ ਸਾਡੇ ਆਗੂ ਦੀ ਜਾਨ ਬਚ ਸਕੇ, ਔਰ ਜਦੋਂ ਸਾਡੇ ਆਗੂ ਸਾਡੇ ਕੋਲ ਹੋਣਗੇ ਤਾਂ ਉਹਨਾਂ ਨਾਲ ਵਿਚਾਰ ਚਰਚਾ ਕਰਕੇ ਤਕੜੇ ਹੋ ਕੇ ਏਕਤਾ ਦਾ ਪ੍ਰੋਸੈਸ ਚੱਲ ਰਿਹਾ, ਜਲਦੀ ਏਕਤਾ ਕਰਕੇ ਅਸੀਂ ਦਿੱਲੀ ਦਾ ਜਦ ਇੱਟ ਨਾਲ ਇੱਟ ਖੜਕਾਵਾਂਗੇ ਤਾਂ ਢਾਹ ਲਵਾਂਗੇ ਮੋਦੀ ਨੂੰ।
ਕੱਲ ਸੰਯੁਕਤ ਕਿਸਾਨ ਮੋਰਚੇ ਦੀ, ਮਤਲਬ ਤੁਹਾਡੀਆਂ ਜਥੇਬੰਦੀਆਂ ਦੀ ਤੇ ਸ਼ੰਭੂ ਸ਼ੰਭੂ ਤੇ ਖਨੌਰੀ ਬਾਰਡਰ ਵਾਲੀਆਂ ਜਥੇਬੰਦੀਆਂ ਦੀ ਇਕੱਠੀ ਮੀਟਿੰਗ ਹੋਈ ਆ, ਉਗਰਾਹਾਂ ਸਾਹਿਬ ਵੀ ਉਹਦੇ ਚ ਆਏ ਨੇ ਤਾਂ ਉਹਦੇ ਵਿੱਚੋਂ ਕੀ ਨਤੀਜਾ ਨਿਕਲਿਆ?
ਜੀ,
ਇਕੱਠੇ ਹੋ ਰਹੇ ਹੋ ਕਿ ਅਜੇ ਸਿਰਫ ਗੱਲਾਂ ਹੀ ਨੇ?
ਨਹੀਂ, ਬਿਲਕੁਲ ਵੇਖੋ, ਜੇ ਇਕੱਠੇ ਨਾ ਹੋਣਾ ਤਾਂ ਫਿਰ ਮੀਟਿੰਗ ਦਾ ਕੋਈ ਮਤਲਬ ਨਹੀਂ ਬਣਦਾ।
ਸਾਰਿਆਂ ਨੇ ਆਪੋ ਆਪਣਾ ਜ਼ੋਰ ਲਾ ਕੇ ਵੇਖ ਲਿਆ ਵੀ ਆਹ ਉਂਗਲਾਂ ਜੇ ਇੱਕ ਇੱਕ ਹੋਵੇ ਤਾਂ ਕੋਈ ਵੀ ਤੋੜ ਕੇ ਸੁੱਟ ਦੂਗਾ, ਤੇ ਜੇ ਇਕੱਠੀਆਂ ਹੋਣ ਤੇ ਮੁੱਠੀ ਬਣਦੀ, ਅਗਲੇ ਦੀਆਂ ਨਾਸਾਂ ਭੰਨ ਦਿੰਦੀਆਂ ਨੇ, ਸੁੱਕ ਘਸੁੰਨ ਬਣ ਕੇ ਨਾਸਾਂ ਭੰਨ ਦਿੰਦੀਆਂ।
ਘਸੁੰਨ
ਤਾਂ ਅਸੀਂ ਬੀਜੇਪੀ ਫਾਸ਼ੀਵਾਦ ਦੀਆਂ ਨਾਸਾਂ ਜੇਕਰ ਭੰਨਣੀਆਂ ਤਾਂ ਇਕੱਠੇ ਹੋਣਾ ਪੈਣਾ। ਉਹਦੇ ਚੋਂ ਮੀਟਿੰਗ ਕੀਤੀ ਆ, ਪੋਜ਼ਿਟਿਵ ਮੀਟਿੰਗ ਹੋਈ ਆ, ਮੰਗਾਂ ਤੇ ਸਾਂਝ ਬਣ ਗਈ ਆ। ਇੱਕਾ ਦੁੱਕਾ ਜਿਹੜੀਆਂ ਗੱਲਾਂ ਰਹਿ ਗਈਆਂ ਉਹ ਦੁਬਾਰਾ ਚੌਵੀ ਨੂੰ ਫੇਰ ਮੀਟਿੰਗਾਂ ਕਰਕੇ ਅਸੀਂ ਉਹਨੂੰ ਸਿਰੇ ਲਾਵਾਂਗੇ ਔਰ ਲੜਾਂਗੇ ਸਰਕਾਰ ਦੇ ਖਿਲਾਫ ਅਸੀਂ ਜੀ।
ਅੱਛਾ, ਜਿਹੜਾ ਹੁਣ ਤਿੰਨ ਖੇਤੀ ਕਾਨੂੰਨਾਂ ਵਰਗਾ ਖਰੜਾ ਫੇਰ ਭੇਜਤਾ, ਡੱਲੇਵਾਲ ਸਾਹਿਬ ਹੋਰੀ, ਪੰਧੇਰ ਸਾਹਿਬ ਹੋਰੀ ਤਾਂ ਲੜ ਰਹੇ ਨੇ, ਸਰਜੀਤ ਫੂਲ ਹੋਰੀ, ਮਤਲਬ ਸਾਰੇ ਕਿ ਅਸੀਂ ਤਾਂ ਗਰੰਟੀ ਕਾਨੂੰਨ ਬਣਾਉਣਾ ਹੈ। ਉਹਨਾਂ ਨੇ ਫੇਰ ਨਵਾਂ ਖਰੜਾ ਭੇਜ ਦਿੱਤਾ ਵੀ ਤਿੰਨ ਖੇਤੀ ਕਾਨੂੰਨਾਂ ਨੂੰ ਨਵੇਂ ਸਿਰੋਂ ਲਾਗੂ ਕਰਨ ਲਈ। ਕੇਂਦਰ ਦੀ ਇਸ ਨੀਤੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਕੇਂਦਰ, ਮੈਂ ਫੇਰ ਉਹੀ ਕਹਿਣਾ, ਉਹ ਲਗਾਤਾਰ ਚੜ੍ਹੇ ਆ ਰਹੇ ਨੇ ਲਗਾਤਾਰ। ਮੋਦੀ ਦਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨਾ, ਹਰਿਆਣਾ ਜਿਹੜਾ ਸੰਘਰਸ਼ ਦਾ ਮੈਦਾਨ ਹੈ ਉੱਥੋਂ ਜਿੱਤ ਜਾਣਾ, ਮਹਾਰਾਸ਼ਟਰ ਜਿੱਤ ਜਾਣਾ, ਉਹਨਾਂ ਨੂੰ ਲੱਗਦਾ ਸਾਨੂੰ ਕੋਈ ਫਰਕ ਨਹੀਂ, ਅਸੀਂ ਤਾਂ ਭਾਈ ਜ਼ਮੀਨ ਖੋਹਣੀ ਹੈ ਤੇ ਖੋਹਣੀ ਹੈ। ਸੋ ਉਹਨੂੰ ਅਸੀਂ ਗਵਰਨਰ ਨੂੰ ਮਿਲ ਕੇ ਵੀ ਰੱਦ ਕਰ ਚੁੱਕੇ ਹਾਂ। ਪੰਜਾਬ ਸਰਕਾਰ ਨੇ ਪਰਸੋਂ ਸੱਦਿਆ ਸੀ, ਉੱਥੇ ਰੱਦ ਕਰ ਚੁੱਕੇ ਹਾਂ। ਕੱਲ ਨੂੰ ਸੋਮਵਾਰ ਨੂੰ ਤੇਈ ਤਰੀਕ ਨੂੰ ਪੂਰੇ ਭਾਰਤ ਦੇ ਡੀਸੀ ਦਫ਼ਤਰਾਂ ਤੇ ਧਰਨੇ ਲੱਗਣਗੇ ਵੀ ਇਹ ਖਰੜਾ ਸਾਨੂੰ ਨਹੀਂ ਚਾਹੀਦਾ, ਜਿਹੜਾ ਸਾਡੇ ਅੰਦੋਲਨ ਦੀਆਂ ਮੰਗਾਂ ਮੰਨੀਆਂ ਜਾਣ, ਜਿਹੜਾ ਸ਼ੰਭੂ ਖਨੌਰੀ ਤੇ ਜ਼ਬਰ ਹੋ ਰਿਹਾ ਬੰਦ ਕੀਤਾ ਜਾਵੇ, ਡੱਲੇਵਾਲ ਸਾਹਿਬ ਦੀ ਜਾਨ ਬਚਾਈ ਜਾਵੇ। ਇਹ ਲੜ ਰਹੇ ਅਸੀਂ ਲਗਾਤਾਰ ਸੰਘਰਸ਼ ਦੇ ਮੈਦਾਨ 'ਚ, ਨਹੀਂ ਨਹੀਂ ਲਾਗੂ ਕਰਨ ਦਿਆਂਗੇ ਉਹਨਾਂ ਨੂੰ ਜੀ।
ਅੱਛਾ, ਹੁਣ ਅਗਲੀ ਜਿਹੜੀ ਪੋਜੀਸ਼ਨ ਆ, ਤੁਸੀਂ ਸਾਰਿਆਂ ਤੇ ਸਵਾਲ ਖੜਾ ਕੀਤਾ ਵੀ ਰਾਜੇ ਵੜਿੰਗ ਹੋਰੀ ਕਿਉਂ ਨਹੀਂ ਕੁਝ ਕਰ ਰਹੇ, ਮਤਲਬ ਫਲਾਣੇ ਕਿਉਂ ਨਹੀਂ ਕਰ ਰਹੇ, ਤੇ ਸੰਯੁਕਤ ਕਿਸਾਨ ਮੋਰਚੇ 'ਚ ਤੁਸੀਂ ਹੋ ਤੁਹਾਡੀ ਜਥੇਬੰਦੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਤੁਹਾਡੇ ਪ੍ਰਧਾਨ ਡਾਕਟਰ ਦਰਸ਼ਨਪਾਲ, ਤੁਸੀਂ ਅੱਜ ਤੱਕ ਕੀ ਕੀਤਾ ਡੱਲੇਵਾਲ ਸਾਹਿਬ ਲਈ ਜਾਂ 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 ਉਹਨਾਂ ਦੀਆਂ ਮੰਗਾਂ ਲਈ?
ਜੀ, ਦੇਖੋ, ਇਹ ਸਵਾਲ ਮੈਨੂੰ ਲੱਗਦਾ ਕਿ ਅਸੀਂ ਤਾਂ ਪਹਿਲੇ ਪਹਿਲੇ ਗੱਲ ਦਿਲ ਤੋਂ ਹੀ ਕਹਿਤਾ ਵੀ ਅਸੀਂ ਲਗਾਤਾਰ ਉੱਥੇ ਜਥੇ ਵੀ ਗਏ, ਜਦੋਂ ਵੀ ਜਦੋਂ ਵੀ ਜ਼ਬਰ ਹੋਇਆ ਖਨੌਰੀ ਤੇ ਸ਼ੰਭੂ ਤੇ ਅਸੀਂ ਲੜੇ, ਹਿੱਕ ਡਾਹ ਕੇ ਨਾਲ ਖੜੇ ਆ ਔਰ ਲਗਾਤਾਰ ਡੱਲੇਵਾਲ ਸਾਹਿਬ ਦੀ ਜਾਨ ਬਚਾਉਣੀ ਸਭ ਤੋਂ ਕੀਮਤੀ ਹੈ। ਜਾਨ ਬਚੀ ਤੋਂ ਲੱਖ ਉਪਾਏ, ਬਹੁਤ ਸਾਰੇ ਉਪਾਏ ਨੇ, ਅਸੀਂ ਲੜਾਂਗੇ, ਬੜੇ ਤਰੀਕੇ ਨਾਲ ਲੜਾਂਗੇ। ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਲਈ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਲੜ ਰਹੀ ਹੈ, ਕੁੰਡੇ ਖੜਕਾਊਗੀ ਸਭ ਦੇ। ਔਰ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੋਇਆ ਤਾਂ ਫਿਰ ਬੀਜੇਪੀ ਪੰਜਾਬ ਦੀ ਧਰਤੀ ਤੇ ਬੀਜੇਪੀ ਦੇ ਆਗੂ ਤੁਰ ਕੇ ਦਿਖਾਉਣ, ਫਿਰ ਇਹਨਾਂ ਨੂੰ ਦੱਸਾਂਗੇ ਵੀ ਕਿਵੇਂ ਫਿਰ ਪੰਜਾਬੀ ਜਿਹੜੇ ਕਰਦੇ ਆ। ਸੋ ਅਸੀਂ ਲਗਾਤਾਰ ਸੰਘਰਸ਼ ਦੇ ਮੈਦਾਨ 'ਚ ਲੜਾਂਗੇ, ਕੁੰਡੇ ਖੜਕਾਵਾਂਗੇ ਸਭ ਦੇ, ਦੁਹਾਈ ਪਾਵਾਂਗੇ ਵੀ ਸਾਡੇ ਆਗੂ ਨੂੰ ਬਚਾ ਲਓ ਯਾਰ, ਸਾਡੇ ਆਗੂ ਨੂੰ ਬਚਾਓ। ਜਿੰਨਾ ਵਾਹ ਸਾਥੋਂ ਲੱਗ ਸਕਦਾ ਹੋਇਆ ਲਾਵਾਂਗੇ, ਜੱਥੇ ਵੀ ਭੇਜਾਂਗੇ, ਏਕਤਾ ਵੀ ਕਰਾਂਗੇ, ਬੀਜੇਪੀ ਨਾਲ ਲੜਾਂਗੇ ਔਰ ਅਕਾਲ ਤਖਤ ਸਾਹਿਬ ਨੂੰ ਵੀ ਅਪੀਲ ਕਰਾਂਗੇ।
ਜਿਹੜਾ ਮਰਨ ਵਰਤ ਡੱਲੇ ਸਾਹਿਬ ਹੋਰਾਂ ਨੇ ਰੱਖਿਆ, ਕੀ ਮਰਨ ਵਰਤ ਦੀ ਜਿਹੜੀ ਨੀਤੀ ਹੈ ਜਾਂ ਮਰਨ ਵਰਤ ਵਾਲਾ ਕੰਮ ਹੈ, ਤੁਹਾਨੂੰ ਲੱਗਦਾ ਵੀ ਇਹ ਇਹ ਠੀਕ ਹੈ ਜਾਂ ਮਰਨ ਵਰਤ ਰੱਖ ਕੇ ਲੜਾਈ ਲੜੀ ਜਾਣੀ ਚਾਹੀਦੀ ਹੈ? ਇਹਦੇ ਬਾਰੇ ਤੁਹਾਡਾ ਕੀ ਵਿਚਾਰ?
ਦੇਖੋ, ਇਹਦੇ ਬਾਰੇ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਇਹ ਤਰੀਕਾ ਠੀਕ ਨਹੀਂ। ਜਦੋਂ ਕਿਉਂ ਠੀਕ ਨਹੀਂ?
ਕਿਉਂ ਠੀਕ ਨਹੀਂ?
ਦੋ ਤਰੀਕਾ। ਇੱਕ ਤਾਂ ਸਾਡਾ ਪੰਜਾਬ ਦਾ ਕਲਚਰ ਨਹੀਂ, ਆਹ ਸਾਡੇ ਪੰਜਾਬੀ ਜਿਹੜੇ ਖਾਸ ਕਰਕੇ ਸਿੱਖ ਵਿਚਾਰਧਾਰਾ ਹਮੇਸ਼ਾ ਕਹਿੰਦੇ ਵੀ ਇਹ ਤਾਂ ਗਾਂਧੀਵਾਦੀ ਤਰੀਕਾ ਵੀ ਕੋਈ ਇੱਕ ਚਪੇੜ ਮਾਰੇ ਦੂਜਾ ਮੂੰਹ ਅੱਗੇ ਕਰ ਲਵੋ। ਇਹ ਨਹੀਂ, ਸਾਡਾ ਕਲਚਰ ਹੈ ਕਿ ਜੂਝਣਾ, ਜੂਝ ਕੇ। ਦੇਖੋ, ਸ਼ਹੀਦੀ ਦਿਹਾੜੇ ਦੀ ਆਪਾਂ ਵਾਰ-ਵਾਰ ਗੱਲ ਕਰਦੇ, ਆਪਾਂ ਦਿਨ ਹੀ ਉਹਨਾਂ 'ਚ ਬੈਠੇ ਆ।
ਛੋਟੇ ਸਾਹਿਬਜ਼ਾਦਿਆਂ ਨੇ ਈਨ ਨਹੀਂ ਮੰਨੀ, ਸਿਰ ਝੁਕਾ ਕੇ ਨਹੀਂ ਲੰਘੇ ਬਾਰੀ ਚੋਂ, ਪਹਿਲਾਂ ਲੱਤ ਅੱਗੇ ਕੱਢੀ ਆ ਵੀ ਅਸੀਂ ਝੁਕਦੇ ਨਹੀਂ, ਅਸੀਂ ਲੜਨ ਲਈ ਖੜੇ ਆ।
ਹੂੰ ਹੂੰ ਹੂੰ
ਵੱਡੇ ਸਾਹਿਬਜ਼ਾਦੇ ਲੜ ਕੇ ਸ਼ਹੀਦ ਹੋਏ। ਗੁਰੂ ਗੋਬਿੰਦ ਸਿੰਘ ਜੀ ਨੇ ਸ਼ਰੇਆਮ ਕਿਹਾ ਵੀ ਦੀਨਾ ਕਾਂਗੜ ਦੀ ਧਰਤੀ ਤੇ ਬੈਠੇ ਆ, ਇੱਧਰ ਲੜਨਾ ਤਾਂ। ਫਿਰ ਸ਼ਹੀਦ ਹੋਏ, ਉਹ ਬੰਦਾ ਸਿੰਘ ਬਹਾਦਰ ਨੂੰ ਭੇਜਿਆ, ਬੰਦਾ ਸਿੰਘ ਬਹਾਦਰ ਨੇ ਇਕੱਠੇ ਕੀਤਾ ਪੂਰੇ ਪੰਜਾਬ ਨੂੰ ਤੇ ਸੂਬਾ ਸਰਹੰਦ ਦਾ ਉਹ ਜਿਹੜਾ ਹਾਸ਼ਰ ਕੀਤਾ ਜਿਹੜਾ ਸ਼ਾਇਦ ਮੋਦੀ ਦਾ ਵੀ ਕਦੇ ਹੋਵੇਗਾ, ਜਿਹੜਾ ਹਿਟਲਰ ਵਰਗਿਆਂ ਦੇ ਵੀ ਹੋਇਆ। ਸੋ ਇਹ ਤਰੀਕਾ ਹੈ ਸਾਡਾ ਲੜਨ ਦਾ, ਇਹ ਇਸ ਤਰੀਕੇ ਨਾਲ ਅਸੀਂ ਜਿੱਤ ਸਕਦੇ ਹਾਂ, ਨਾ ਕਿ ਅਸੀਂ ਉਹ ਉਹ ਤਾਂ ਫਿਰ ਆਪਾਂ ਵਾਰ-ਵਾਰ ਇੱਕੋ ਗੱਲ ਕਰ ਜਾਈਏ, ਉਹ ਤਾਂ ਚਾਹੁੰਦੇ ਨੇ ਕਿ ਸਾਰੇ ਭੁੱਖ ਹੜਤਾਲ ਤੇ ਬਹਿ ਜਾਓ, ਦਿੱਲੀ ਵੱਲ ਨੂੰ ਮੂੰਹ ਨਾ ਕਰੋ, ਆਪੋ ਆਪਦੇ ਘਰੇ ਹੀ ਭੁੱਖ ਹੜਤਾਲ ਨਾ ਬਹਿ ਤੇ ਆਪੋ ਘਰੇ ਹੀ ਮਰ ਜਾਓ ਭੁੱਖ ਨਾਲ। ਅਸੀਂ ਭੁੱਖ ਨਾਲ ਮਰਨ ਵਾਲੇ ਨਹੀਂ, ਅਸੀਂ ਸਾਰੇ ਦੇਸ਼ ਦਾ ਢਿੱਡ ਭਰਿਆ, ਅਸੀਂ ਦੁਨੀਆ ਦਾ ਢਿੱਡ ਭਰਿਆ, ਅਸੀਂ ਕਿਉਂ ਅੰਨ ਛੱਡੀਏ? ਅਸੀਂ ਲੜਾਂਗੇ, ਲੜ ਕੇ ਜਿੱਤ ਪ੍ਰਾਪਤ ਕਰਾਂਗੇ, ਜਿਵੇਂ ਪਿਛਲੀ ਵਾਰੀ ਕੀਤੀ ਸੀ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ। ਜੀ।
ਸਿਰ ਧਰ ਤਲੀ ਗਲੀ ਮੋਰੀ ਆਓ, ਇਹ ਜਿਹੜਾ ਕਥਨ ਹੈ ਇਹਦੀ ਗੱਲ ਸ਼ਾਇਦ ਅਵਤਾਰ ਸਿੰਘ ਮਹਿਮਾ ਕਰ ਰਹੇ ਨੇ। ਸੋ ਮਿੱਤਰੋ, ਤੁਸੀਂ ਸੁਣਿਆ ਅਵਤਾਰ ਮਹਿਮਾ ਹੋਰਾਂ ਨੇ, ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਦੇ ਆਗੂ ਨੇ, ਇਹਨਾਂ ਨੇ ਆਪਣੀ ਗੱਲ ਰੱਖੀ ਹੈ। ਇਹ ਕਹਿੰਦੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਜਿਹੜਾ ਮਰਨ ਵਰਤ ਹੈ ਉਹ ਛਡਾਇਆ ਜਾਏ, ਔਰ ਇਹਦੇ ਲਈ ਅਸੀਂ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਹੁਕਮਨਾਮਾ ਜਾਰੀ ਕਰੋ। ਇਹ ਕਹਿੰਦੇ ਜਗਜੀਤ ਸਿੰਘ ਡੱਲੇਵਾਲ ਇੱਕ ਸਾਬਤ ਸੂਰਤ ਸਿੱਖ ਹੈ, ਉਹ ਅਕਾਲ ਤਖਤ ਸਾਹਿਬ ਦੀ ਨਹੀਂ ਮੋੜ ਸਕਦੇ, ਔਰ ਜੇ ਅਕਾਲ ਤਖਤ ਸਾਹਿਬ ਕਵੇ ਤਾਂ ਉਹਨਾਂ ਦਾ ਮਰਨ ਵਰਤ ਛਡਾਇਆ ਜਾ ਸਕਦਾ ਹੈ। ਔਰ ਇਹ ਕਹਿੰਦੇ ਅਸੀਂ ਤਿੰਨ ਦਿਨ ਪਹਿਲਾਂ ਮੀਡੀਆ ਰਾਹੀਂ ਅਪੀਲ ਕੀਤੀ ਸੀ ਤੇ ਹੁਣ ਅਸੀਂ ਆਪ ਨਿੱਜੀ ਤੌਰ ਤੇ ਇੱਕ ਤਾਂ ਸਰਬੱਤ ਖਾਲਸਾ ਦੇ ਜਿਹੜੇ ਜਥੇਦਾਰ ਨੇ ਧਿਆਨ ਸਿੰਘ ਮੰਡ, ਉਹਨਾਂ ਨੂੰ ਇਹ ਮਿਲਣ ਦੀ ਕੋਸ਼ਿਸ਼ ਕਹਿੰਦੇ ਕਰ ਰਹੇ ਹਾਂ, ਤੇ ਦੂਜਾ ਜਿਹੜੇ ਗਿਆਨੀ ਰਘਬੀਰ ਸਿੰਘ ਨੇ, ਅਸੀਂ ਉਹਨਾਂ ਨੂੰ ਵੀ ਮਿਲਣ ਦੇ ਲਈ ਯਤਨ ਸ਼ੁਰੂ ਕਰ ਰਹੇ ਹਾਂ ਤਾਂ ਕਿ ਡੱਲੇਵਾਲ ਸਾਹਿਬ ਦੀ ਜਾਨ ਬਚਾਈ ਜਾ ਸਕੇ। ਤੁਸੀਂ ਤਮਾਮ ਗੱਲਾਂ ਸੁਣੀਆਂ ਨੇ, ਆਪਣਾ ਕਮੈਂਟ ਲਿਖਿਓ, ਜੇ ਗੱਲ ਠੀਕ ਲੱਗਦੀ ਹੋਵੇ ਤਾਂ ਸ਼ੇਅਰ ਕਰ ਦਿਓ। ਬਹੁਤ ਮਿਹਰਬਾਨੀ।